ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਮੋਟਾਪੇ ਨੂੰ ਘੱਟ ਕਰਨ ਵਾਸਤੇ, ਆਪਦੇ ਵਧੇ ਹੋਏ ਪੇਟ ਨੂੰ ਘਟਾਉਣ ਵਾਸਤੇ ਕੁਝ ਜ਼ਰੂਰੀ ਜਿਹੜੇ ਨੁਕਤੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ ਹਾਂ। ਸੋ ਮੋਟਾਪਾ ਆਉਂਦਾ ਕਿਉਂ, ਉਹਦੇ ਕਾਰਨਾਂ ਦੀ ਵੀ ਗੱਲ ਕਰਾਂਗੇ ਤੇ ਇਹਨੂੰ ਘਟਾਇਆ ਕਿਵੇਂ ਜਾ ਸਕਦਾ ਬੜੀ ਜਲਦੀ, ਉਸ ਬਾਰੇ ਜਾਣਾਂਗੇ। ਸੋ ਇਹ ਜਿਹੜੀ ਵੀਡੀਓ ਹੈ, ਇਹਨੂੰ ਸ਼ੇਅਰ ਵੀ ਕਰਿਓ ਵੱਧ ਤੋਂ ਵੱਧ ਤੇ ਇਹ ਜਿਹੜਾ ਆਪਣਾ ਪੇਜ ਆ, ਇਹਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਤਾਂ ਜੋ ਜਿਹੜੀ ਸਿਹਤ ਸੰਬੰਧੀ ਜਾਣਕਾਰੀ ਆ, ਜਿਹੜੇ ਸਿਹਤ ਸੰਬੰਧੀ ਅਵੇਅਰ ਰਹਿੰਦੇ ਭੈਣ ਭਰਾ, ਉਹਨਾਂ ਨੂੰ ਜਿਹੜੀ ਲੇਟੈਸਟ ਜਾਣਕਾਰੀ, ਸਿਹਤ ਨੂੰ ਲੈ ਕੇ ਨਵੀਂ ਜਾਣਕਾਰੀ ਇਸੇ ਪੇਜ ਤੇ ਮਿਲਿਆ ਕਰੂਗੀ। ਸੋ ਆਹ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਅੱਗੇ ਜਾਣਕਾਰੀ ਵੀ ਪਹੁੰਚੇ ਤੇ ਮੇਰਾ ਮੈਸੇਜ ਵੀ ਪਹੁੰਚੇ। ਸੋ ਆਓ ਹੁਣ ਜਾਣਦੇ ਵੀ ਮੋਟਾਪਾ ਆਉਣ ਦੇ, ਪੇਟ ਵਧਣ ਦੇ ਕਾਰਨ ਕਿਹੜੇ ਰਹਿੰਦੇ ਆ। ਦੋਸਤੋ, ਮੇਨ ਕਾਰਨ ਇਹੀ ਰਹਿੰਦੇ ਆ ਵੀ ਇੱਕ ਤਾਂ ਜਦੋਂ ਸਾਡੀ ਉਮਰ ਘੱਟ ਹੁੰਦੀ, ਉਦੋਂ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਬੜਾ ਵਧੀਆ ਹੁੰਦਾ ਏ। ਮੈਟਾਬੋਲਿਜ਼ਮ ਠੀਕ ਹੁੰਦਾ, ਪਰ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ, ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਸਲੋ ਹੋਣਾ ਸ਼ੁਰੂ ਹੋ ਜਾਂਦਾ। ਸੋ ਮੈਟਾਬੋਲਿਜ਼ਮ ਹੁੰਦਾ ਕੀ ਆ? ਜਿਹੜਾ ਵੀ ਅਸੀਂ ਭੋਜਨ ਖਾਂਦੇ ਆ, ਉਹਦੇ ਤੋਂ ਜਿਹੜੀਆਂ ਵੀ ਕੈਲਰੀਜ਼ ਮਿਲਦੀਆਂ, ਉਹਨਾਂ ਨੂੰ ਬਰਨ ਕਰਨ ਦੀ ਇਹ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਿਹਾ ਜਾਂਦਾ ਹੈ। ਸੋ ਜਦੋਂ ਸਾਡੀ ਉਮਰ ਵੱਧਦੀ ਆ, ਤਾਂ ਸਾਡੀ ਜਿਹੜੀ ਕੈਲਰੀ ਬਰਨ ਕਰਨ ਦੀ ਸ਼ਮਤਾ ਏ, ਇਹ ਹੌਲੀ-ਹੌਲੀ ਘਟ ਜਾਂਦੀ, ਜਿਹਨੂੰ ਕਹਿ ਦਿੰਨੇ ਵੀ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਸਲੋ ਹੋਣਾ ਸ਼ੁਰੂ ਹੋ ਗਿਆ। ਸੋ ਇੱਕ ਤਾਂ ਮੇਨ ਕਾਰਨ ਇਹ ਹੁੰਦਾ, ਜਿਹਦੇ ਕਰਕੇ ਅਸੀਂ ਭੋਜਨ ਓਵਰ ਈਟਿੰਗ ਕਰਦੇ, ਭੋਜਨ ਖਾਂਦੇ ਜਿਹੜਾ, ਉਹ ਜਲਦੀ ਪਚਦਾ ਨਹੀਂਗਾ ਸਾਡੇ ਸਹੀ ਢੰਗ ਨਾਲ, ਜਿਹਦੇ ਕਰਕੇ ਸਾਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਸਾਥੀਓ, ਆਹ ਵੀਡੀਓ ਨੂੰ ਅੱਗੇ ਸ਼ੇਅਰ ਕਰੀ ਜਾਓ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਜਿਹੜੀ ਜ਼ਰੂਰੀ ਉਹ ਪਹੁੰਚ ਜੇ। ਤੇ ਅਗਲਾ ਕਾਰਨ ਹੁੰਦਾ ਮੋਟਾਪਾ ਆਉਣ ਦਾ, ਮੈਂ ਤੁਹਾਨੂੰ ਜਿਹੜਾ ਮੇਨ ਕਾਰਨ ਦੱਸਦਾ, ਉਹ ਹੈਗਾ ਓਵਰ ਈਟਿੰਗ। ਓਵਰ ਈਟਿੰਗ ਅਸੀਂ ਕਿਉਂ ਕਰਦੇ ਹਾਂ, ਕਿਉਂ ਵੱਧ ਖਾਧਾ ਜਾਂਦਾ? ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਆ, ਜਿਹਨੂੰ ਅਸੀਂ ਸਟਾਈਟੀ ਸਿਗਨਲ ਕਹਿੰਦੇ ਆ, ਉਹ ਤੁਹਾਨੂੰ ਮੈਂ ਅੱਜ ਸਮਝਾਉਣਾ। ਸਾਥੀਓ, ਜਦੋਂ ਅਸੀਂ ਭੋਜਨ ਖਾਂਦੇ ਆ ਤਾਂ ਸਾਡੇ ਮਿਹਦੇ ਤੋਂ ਦਿਮਾਗ ਤੱਕ ਇੱਕ ਸਿਗਨਲ ਜਾਂਦਾ ਏ, ਜਿਹੜਾ ਦਿਮਾਗ ਨੂੰ ਦੱਸਦਾ ਏ ਵੀ ਪੇਟ ਭਰ ਚੁੱਕਾ ਏ, ਹੁਣ ਬੱਸ ਕਰੋ, ਜਿਹਨੂੰ ਅਸੀਂ ਸਟਾਈਟੀ ਸਿਗਨਲ ਕਹਿੰਦੇ ਆ। ਪਰ ਜਦੋਂ ਸਾਡੀ ਉਮਰ ਵੱਧਦੀ, ਉਮਰ ਵਧਣ ਦੇ ਨਾਲ ਇਹ ਜਿਹੜਾ ਸਟਾਈਟੀ ਸਿਗਨਲ ਆ, ਇਹ ਵੀ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਏ। ਇੱਕ ਇਹ ਕਾਰਨ ਹੋ ਗਿਆ। ਬਾਕੀ ਜਿਹੜਾ ਮਿਹਦੇ ਤੋਂ ਦਿਮਾਗ ਤੱਕ ਸਟਾਈਟੀ ਸਿਗਨਲ ਜਾਂਦਾ, ਉਹਨੂੰ ਜਾਣ ਤੇ ਘੱਟੋ ਘੱਟ ਅੱਧਾ ਘੰਟਾ ਲੱਗਦਾ ਏ। ਪਰ ਅਸੀਂ ਕੀ ਕਰਦੇ ਆ? ਅੱਧੇ ਘੰਟੇ ਤੋਂ ਪਹਿਲਾਂ ਹੀ ਆਪਦਾ ਭੋਜਨ ਖਾ ਕੇ ਨਿਪਟਾ ਲੈਂਦੇ ਆ। ਸੋ ਪੂਰੀ ਮੀਲ ਅਸੀਂ ਅੱਧੇ ਘੰਟੇ ਤੋਂ ਪਹਿਲਾਂ ਖਾ ਲੈਂਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਸਾਡਾ ਪੇਟ ਭਰਿਆ ਜਾਂ ਨਹੀਂ ਭਰਿਆ, ਜਿਹਦੇ ਵਿੱਚ ਓਵਰ ਈਟਿੰਗ ਹੋ ਜਾਂਦੀ ਆ। ਸੋ ਜੇ ਅਸੀਂ ਮੋਟਾਪੇ ਨੂੰ ਘਟਾਉਣਾ ਚਾਹੁੰਦੇ ਆ, ਤਾਂ ਜਦੋਂ ਵੀ ਤੁਸੀਂ ਮੇਜਰ ਮੀਲ ਲੈਣੀ ਆਪਦੀ, ਡਿਨਰ ਕਰਨਾ, ਲੰਚ ਕਰਨਾ ਜਾਂ ਨਾਸ਼ਤਾ ਕਰਨਾ, ਸੋ ਅੱਧਾ ਘੰਟਾ ਰੱਖ ਕੇ ਖਾਣਾ ਖਾਓ, ਬੜਾ ਸਲੋ ਖਾਣਾ ਖਾਓ, ਵਧੀਆ ਤਰੀਕੇ ਨਾਲ ਚਬਾ ਕੇ ਜੇ ਖਾਓਗੇ, ਇੱਕ ਤਾਂ ਇਹਦੇ ਨਾਲ ਜਿੰਨੇ ਵੀ ਪੌਸ਼ਟਿਕ ਤੱਤ ਭੋਜਨ ਵਿਚਲੇ ਉਹ ਤੁਹਾਡੇ ਸਰੀਰ ਨੂੰ ਉਹ ਮਿਲਣਗੇ। ਨੰਬਰ 2, ਤੁਹਾਡਾ ਜਿਹੜਾ ਸਟਾਈਟੀ ਸਿਗਨਲ ਆ ਉਹ ਸਹੀ ਤਰੀਕੇ ਨਾਲ ਦਿਮਾਗ ਨੂੰ ਮੈਸੇਜ ਪਹੁੰਚੂਗਾ, ਤੁਸੀਂ ਓਵਰ ਈਟਿੰਗ ਤੋਂ ਬਚੋਗੇ। ਸਾਥੀਓ, ਤੀਜਾ ਕਾਰਨ ਹੁੰਦਾ ਏ ਸਾਡਾ ਜੈਨੇਟਿਕ। ਜੇ ਸਾਡੇ ਪਿਓ ਦਾਦਿਆਂ ਦੇ ਪੇਟ ਵਧੇ ਸੀ ਤਾਂ ਸਾਡੇ ਵਧਣੇ ਵਧਣੇ ਆ। ਜੇ ਅਸੀਂ ਮਤਲਬ ਸਿਹਤ ਸੰਬੰਧੀ ਆਪਦੇ ਆਪ ਨੂੰ ਅਵੇਅਰ ਨਹੀਂ ਰੱਖਾਂਗੇ, ਆਪਦੀ ਸਿਹਤ ਤੇ ਕਹਿ ਲਓ ਵੀ ਕਾਬੂ ਨਹੀਂ ਪਾਵਾਂਗੇ ਆਪਦੇ ਖਾਣ ਪੀਣ ਤੇ, ਸੋ ਇਹ ਵੀ ਕਾਰਨ ਹੁੰਦਾ ਏ। ਬਾਕੀ ਜਿਹੜੀਆਂ ਔਰਤਾਂ 'ਚ ਮਾਹਵਾਰੀ ਬੰਦ ਹੋਣ ਤੋਂ ਬਾਅਦ ਕੁਝ ਹਾਰਮੋਨਲ ਚੇਂਜਸ ਆ ਜਾਂਦੇ ਆ, ਸੋ ਉਹਦੇ ਕਰਕੇ ਵੀ ਜਿਹੜਾ ਮੋਟਾਪਾ ਏ ਉਹ ਵੱਧ ਆਉਣਾ ਸ਼ੁਰੂ ਹੋ ਜਾਂਦਾ ਏ, ਈਸਟ੍ਰੋਜਨ ਦੀ ਕਮੀ ਆ ਜਾਂਦੀ ਹੈ। ਸੋ ਦੋਸਤੋ, ਪੇਟ ਨੂੰ ਘਟਾਇਆ ਕਿਵੇਂ ਜਾ ਸਕਦਾ ਹੈ, ਮੋਟਾਪੇ ਨੂੰ ਘੱਟ ਕਿਵੇਂ ਕਰਨਾ, ਬੜੇ ਸੌਖੇ ਤਰੀਕੇ ਨਾਲ ਆਓ ਉਹ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪ੍ਰੋਟੀਨ ਡਾਈਟ ਦੀ। ਪ੍ਰੋਟੀਨ ਅਸੀਂ ਵੱਧ ਤੋਂ ਵੱਧ ਲੈਣਾ ਹੈ ਜਿਹੜੇ ਮੋਟਾਪੇ ਨੂੰ ਘਟਾਉਣਾ ਚਾਹੁੰਦੇ ਆ। ਪ੍ਰੋਟੀਨ ਨਾਲ ਕੀ ਹੈ, ਇੱਕ ਤਾਂ ਸਾਡਾ ਪੇਟ ਮਿਹਦਾ ਭਰਿਆ ਭਰਿਆ ਰਹਿੰਦਾ ਏ, ਸਾਨੂੰ ਵਾਰ-ਵਾਰ ਜਿਹੜੀ ਭੋਜਨ ਕਰਨ ਦੀ ਇੱਕ ਭਲਕ ਲੱਗੀ ਰਹਿੰਦੀ ਉਹ ਨਹੀਂ ਲੱਗਦੀ, ਓਵਰ ਈਟਿੰਗ ਤੋਂ ਅਸੀਂ ਬਚੇ ਰਹਿੰਦੇ ਆ। ਸੋ ਪ੍ਰੋਟੀਨ ਵਾਲੀ ਡਾਈਟ ਵੱਧ ਤੋਂ ਵੱਧ ਲਓ। ਪ੍ਰੋਟੀਨ ਮੀਟ 'ਚ ਹੁੰਦਾ, ਆਂਡਿਆਂ 'ਚ ਮਿਲਦਾ ਏ, ਬਦਾਮਾਂ 'ਚ ਹੁੰਦਾ, ਨਟਸ ਜਿਹੜੇ ਆਉਂਦੇ ਆ ਇਹਨਾਂ 'ਚ ਪ੍ਰੋਟੀਨ ਹੁੰਦਾ ਵਧੀਆ। ਫਿਰ ਦਾਲਾਂ 'ਚ ਪ੍ਰੋਟੀਨ ਆ ਗਿਆ, ਫਿਰ ਸੋਇਆਬੀਨ 'ਚ ਪ੍ਰੋਟੀਨ ਹੁੰਦਾ ਏ, ਪਨੀਰ 'ਚ ਪ੍ਰੋਟੀਨ ਹੁੰਦਾ, ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਮਿਲਦਾ ਏ। ਸੋ ਪ੍ਰੋਟੀਨ ਵਾਲੀਆਂ ਚੀਜ਼ਾਂ ਵੱਧ ਤੋਂ ਵੱਧ ਲਓ ਜੇ ਤੁਸੀਂ ਆਪਦੇ। ਇੱਕ ਸੈਕਿੰਡ। ਇੱਕ ਤਾਂ ਪ੍ਰੋਟੀਨ ਵਾਲੀਆਂ ਵੱਧ ਲੈਣੀਆਂ ਚਾਹੀਦੀਆਂ ਚੀਜ਼ਾਂ। ਨੰਬਰ 2 ਤੇ ਸਾਨੂੰ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਜੇ ਅਸੀਂ ਆਪਦੇ ਭਾਰ ਨੂੰ, ਪੇਟ ਨੂੰ ਘਟਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜਾ ਪਾਣੀ ਆ, ਪਾਣੀ ਵੀ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦਾ ਏ ਤੇ ਅਸੀਂ ਵਾਧੂ ਜਿਹੜਾ ਓਵਰ ਈਟਿੰਗ ਤੋਂ ਬਚੇ ਰਹਿੰਦੇ ਆ। ਸੋ ਇਹ ਵੀ ਇੱਕ ਬੜਾ ਵਧੀਆ ਤਰੀਕਾ ਏ ਸਾਡੇ ਭਾਰ ਨੂੰ ਘੱਟ ਕਰਨ ਦਾ। ਘੱਟੋ ਘੱਟ ਦਿਨ 'ਚ ਸਾਨੂੰ 7 ਤੋਂ 8 ਗਲਾਸ ਜਿਹੜੇ ਪਾਣੀ ਦੇ ਆ ਉਹ ਪੀ ਲੈਣੇ ਚਾਹੀਦੇ ਆ। ਤੇ ਇੱਕ ਕਾਰਬੋਹਾਈਡਰੇਟਸ ਵਾਲੀਆਂ ਜਿਹੜੀਆਂ ਚੀਜ਼ਾਂ ਏ ਉਹਨਾਂ ਤੋਂ ਬਚਣਾ ਚਾਹੀਦਾ ਜੇ ਅਸੀਂ ਆਪਦੇ ਭਾਰ ਨੂੰ ਘੱਟ ਕਰਨਾ ਚਾਹੁੰਦੇ ਆ। ਕਾਰਬੋਹਾਈਡਰੇਟਸ ਵੈਸੇ ਤਾਂ ਕਣਕ 'ਚ ਵੀ ਹੁੰਦਾ ਏ, ਚੌਲਾਂ 'ਚ ਵੀ ਹੁੰਦਾ। ਸਾਨੂੰ ਕਣਕ ਦੇ ਆਟੇ ਦੀ ਬਜਾਏ ਜਿਹੜਾ ਕਹਿ ਲਓ ਵੀ ਮਲਟੀਗ੍ਰੇਨ ਦਾ ਆਟਾ ਵਰਤ ਲੈਣਾ ਚਾਹੀਦਾ ਏ, ਮਿਲਟਸ ਜਿਹਨੂੰ ਅਸੀਂ ਕਹਿ ਦਿੰਨੇ ਆ, ਜਿਹਦੇ ਵਿੱਚ ਜੌਂ ਆ ਜਾਂਦੇ ਆ, ਜਵਾਰ, ਬਾਜਰਾ, ਰਾਗੀ, ਇਹ ਚੀਜ਼ਾਂ ਨੂੰ ਮਿਲਾ ਕੇ ਕਣਕ ਦੇ ਆਟੇ 'ਚ ਅਸੀਂ ਇਹਦਾ ਸੇਵਨ ਕਰ ਸਕਦੇ ਹਾਂ। ਸਾਥੀਓ, ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਜਿਹੜੀ ਇਹ ਜਾਣਕਾਰੀ ਆ ਉਹ ਪਹੁੰਚ ਸਕੇ।
ਸੋ ਇਹਦੇ ਨਾਲ ਨਾਲ ਸਲਾਦ ਸਭ ਤੋਂ ਵੱਧ ਸਾਨੂੰ ਖਾਣਾ ਚਾਹੀਦਾ। ਸਾਡੀ ਥਾਲੀ 'ਚ ਘੱਟੋ ਘੱਟ 50% ਜਿਹੜਾ ਉਹ ਸਲਾਦ ਹੋਣਾ ਚਾਹੀਦਾ ਹੈ। ਸਲਾਦ ਇੱਕ ਤਾਂ ਮਿਹਦੇ ਜਦੋਂ ਜਾਂਦਾ ਏ, ਸਾਡੇ ਭੁੱਖ ਲਵਾਉਣ ਵਾਲੇ ਜਿਹੜੇ ਰਿਸੈਪਟਰ ਆ, ਉਹਨਾਂ ਨੂੰ ਸਪਰੈਸ ਕਰਦਾ ਏ। ਸਾਨੂੰ ਉਹ ਇੱਕ ਤਾਂ ਓਵਰ ਈਟਿੰਗ ਨਹੀਂ ਹੁੰਦੀ, ਇੱਕ ਦਿਨ 'ਚ ਵਾਰ-ਵਾਰ ਭੁੱਖ ਨਹੀਂ ਲੱਗਦੀ ਸਾਨੂੰ, ਜੇ ਅਸੀਂ ਸਲਾਦ ਵਧੀਆ ਤਰੀਕੇ ਨਾਲ ਖਾਧਾ ਹੋਵੇ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਮੋਟਾਪਾ ਆਉਣ ਦਾ ਵੀ ਅਸੀਂ ਸਲਾਦ ਨਹੀਂ ਖਾਂਦੇ ਭੋਜਨ 'ਚ। ਸਲਾਦ 'ਚ ਫਾਈਬਰ ਜ਼ਿਆਦਾ ਹੁੰਦਾ ਏ, ਸੋ ਭੋਜਨ 'ਚ ਜਿਹੜੀਆਂ ਵੀ ਫੈਟ ਆ ਜਾਂਦਾ ਏ, ਕੋਈ ਵੀ ਤੇਲ ਹੋ ਗਿਆ, ਸੋ ਉਹਨੂੰ ਉਹ ਜਜ਼ਬ ਨਹੀਂ ਹੋਣ ਦਿੰਦਾ ਸਾਡੀਆਂ ਅੰਤੜੀਆਂ ਦੁਆਰਾ ਜਿਹੜਾ ਇਹ ਫਾਈਬਰ ਹੁੰਦਾ। ਸੋ ਸਲਾਦ ਜ਼ਰੂਰੀ ਆ, ਫਾਈਬਰ ਬਹੁਤ ਜ਼ਰੂਰੀ ਆ, ਫਾਈਬਰ ਵਾਲੀਆਂ ਚੀਜ਼ਾਂ ਲੈਣੀਆਂ। ਸੋ ਫਰੂਟਸ ਵਿੱਚ ਵੀ ਫਾਈਬਰ ਹੁੰਦਾ, ਸਲਾਦ ਵਿੱਚ ਵੀ ਫਾਈਬਰ ਹੁੰਦਾ, ਹਰੀਆਂ ਸਬਜ਼ੀਆਂ 'ਚ ਵੀ ਵਧੀਆ ਫਾਈਬਰ ਮਿਲ ਜਾਂਦਾ ਸਾਨੂੰ। ਤੇ ਬਾਕੀ ਜਿਹੜੇ ਸਾਬਤ ਅਨਾਜ ਆ, ਇਹਨਾਂ 'ਚੋਂ ਵੀ ਸਾਨੂੰ ਫਾਈਬਰ ਬਹੁਤ ਵਧੀਆ ਮਿਲਦਾ ਏ। ਸੋ ਇਹ ਇੱਕ ਕਹਿ ਲਓ ਵੀ ਇਹ ਜਿਹੜੇ ਮੈਂ ਤੁਹਾਨੂੰ ਨੁਕਤੇ ਦੱਸ ਰਿਹਾ, ਇਹਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਵੱਧ ਤੋਂ ਵੱਧ। ਇਹਦੇ ਨਾਲ ਸਾਨੂੰ ਬਹੁਤ ਜਲਦੀ ਜਿਹੜਾ ਸਾਡਾ ਭਾਰ ਆ, ਉਹ ਘਟਾਉਣ 'ਚ ਸਾਨੂੰ ਮਦਦ ਮਿਲੂਗੀ। ਸੋ ਦੋਸਤੋ, ਇਹ ਜਿਹੜੀ ਜਾਣਕਾਰੀ ਆ, ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਜਿਹੜਾ ਇਹ ਪੇਜ ਆ ਡਾਕਟਰ ਜੀਰਾ ਹੈਲਥ ਟਾਕ, ਇਹਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਕਿਉਂਕਿ ਅੱਗੇ ਤੋਂ ਜਿਹੜੀਆਂ ਵੀ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ, ਉਹ ਤੁਹਾਨੂੰ ਇਸੇ ਪੇਜ ਤੇ ਮਿਲਣਗੀਆਂ। ਬਾਕੀ ਸੈਰ ਬਹੁਤ ਜ਼ਰੂਰੀ ਆ ਸਾਡੇ ਭਾਰ ਨੂੰ ਘਟਾਉਣ ਲਈ। ਸੈਰ ਕਰਨ ਦਾ ਭਾਰ ਨੂੰ ਘੱਟ ਕਰਨ 'ਚ ਇੱਕ ਅਜਿਹਾ ਫਾਇਦਾ, ਇੱਕ ਹੈਰਾਨ ਕਰਨ ਵਾਲਾ ਫਾਇਦਾ ਇਹ ਆ ਵੀ ਜਦੋਂ ਅਸੀਂ ਸੈਰ ਕਰਦੇ ਆ ਤਾਂ ਜਿਹੜੇ ਸਾਡੇ ਜੀਨਸ ਸਾਡੇ ਫੈਟ ਜਮ੍ਹਾਂ ਕਰਾਉਂਦੇ ਆ, ਮੋਟਾਪਾ ਪੈਦਾ ਕਰਦੇ ਆ, ਉਹ ਜੀਨ ਉਹਨਾਂ ਦੀ ਜਿਹੜੀ ਕਹਿ ਲਓ ਵੀ ਉਹਨਾਂ ਦਾ ਅਸਰ ਆ ਜਿਹੜਾ ਉਹ ਘੱਟ ਹੋ ਜਾਂਦਾ ਹੈ। ਸੋ ਜੇ ਅਸੀਂ ਘੱਟੋ ਘੱਟ 15 ਮਿੰਟ ਵੀ ਸੈਰ ਕਰਦੇ ਖਾਣਾ ਖਾਣ ਤੋਂ ਬਾਅਦ, ਤਾਂ ਇਹਨਾਂ ਜੀਨਸ ਦਾ ਅਸਰ ਘੱਟੋ ਘੱਟ 50% ਘਟਦਾ ਏ ਤੇ ਜਿਹਦੇ ਨਾਲ ਸਾਡੇ ਜਿਹੜੇ ਫੈਟ ਸੈੱਲ ਆ, ਉਹ ਅਕਮੂਲੇਟ ਨਹੀਂ ਹੁੰਦੇ, ਸਰੀਰ 'ਚ ਮੋਟਾਪਾ ਨਹੀਂ ਆਉਂਦਾ। ਸੋ ਸੈਰ ਬਹੁਤ ਜ਼ਰੂਰੀ ਆ, ਭਾਵੇਂ 15-20 ਮਿੰਟ ਕਰੋ, ਜੇ ਤੁਸੀਂ ਘੰਟਾ ਕਰ ਸਕਦੇ ਆ ਤਾਂ ਬਹੁਤ ਵਧੀਆ ਏ। ਇਹਦੇ ਨਾਲ ਤੁਹਾਨੂੰ ਭਾਰ ਘੱਟ ਕਰਨ 'ਚ, ਭਾਰ ਨੂੰ ਘਟਾਉਣ 'ਚ ਬਹੁਤ ਸਹਾਇਤਾ ਮਿਲੂਗੀ। ਤੇ ਇਹਦੇ ਨਾਲ ਨਾਲ ਜਿਹੜਾ ਡਾਲਡਾ ਘਿਓ ਆ, ਉਹਨੂੰ ਬਿਲਕੁਲ ਬੰਦ ਕਰ ਦਿਓ ਜੇ ਤੁਸੀਂ ਭਾਰ ਨੂੰ ਘਟਾਉਣਾ ਚਾਹੁੰਦੇ ਆ। ਉਹਦੇ ਉਲਟ ਤੁਸੀਂ ਦੇਸੀ ਘਿਓ ਵਰਤ ਸਕਦੇ ਆ। ਦਿਨ 'ਚ ਇੱਕ ਦੋ ਚਮਚੇ ਇਹਨਾਂ ਦਾ ਸੇਵਨ ਕਰ ਸਕਦੇ ਆ ਦੇਸੀ ਘਿਓ ਦਾ, ਜਿਨ੍ਹਾਂ ਲੋਕਾਂ ਨੇ ਭਾਰ ਘਟਾਉਣਾ। ਸੋ ਜਿਹੜਾ ਦੇਸੀ ਘਿਓ, ਇਹ ਵੀ ਸਾਡੇ ਭਾਰ ਨੂੰ ਘੱਟ ਕਰਨ 'ਚ, ਫੈਟ ਨੂੰ ਬਾਲਣ 'ਚ ਸਹਾਇਤਾ ਕਰਦਾ ਏ ਤੇ ਸਾਡੇ ਮੈਟਾਬੋਲਿਜ਼ਮ ਨੂੰ ਵੀ ਇਨਹਾਂਸ ਕਰਦਾ ਏ, ਜਿਹੜਾ ਵੱਧਦੀ ਉਮਰ 'ਚ ਮੈਟਾਬੋਲਿਜ਼ਮ ਘਟ ਜਾਂਦਾ ਏ, ਜਿਹਦੇ ਕਰਕੇ ਸਾਡੇ ਮੋਟਾਪਾ ਆਉਂਦਾ। ਸੋ ਦੇਸੀ ਘਿਓ ਸਾਡੇ ਮੈਟਾਬੋਲਿਜ਼ਮ ਨੂੰ ਠੀਕ ਕਰਦਾ ਏ। ਸੋ ਦੇਸੀ ਘਿਓ ਦਾ ਸੇਵਨ ਵੀ ਸਾਨੂੰ ਭਾਰ ਘੱਟ ਕਰਨ 'ਚ ਜਿਹੜਾ ਸਹਾਇਤਾ ਕਰਦਾ ਹੈ। ਸੋ ਇਹਦੇ ਨਾਲ ਨਾਲ ਕੋਸੇ ਜੇ ਪਾਣੀ ਸਵੇਰੇ ਖਾਲੀ ਪੇਟ ਨਿੰਬੂ ਪਾ ਕੇ ਉਹਦਾ ਸੇਵਨ ਕਰੋ। ਨਿੰਬੂ ਵੀ ਸਾਡੇ ਮੈਟਾਬੋਲਿਜ਼ਮ ਨੂੰ ਵਧਾਉਂਦਾ ਹੈ, ਇਹਦੇ ਨਾਲ ਨਾਲ ਸਾਡੇ ਚਰਬੀ ਨੂੰ ਵੀ ਬਰਨ ਕਰਦਾ ਹੈ। ਸੋ ਸਾਥੀਓ, ਇਜਾਜ਼ਤ ਦਿਓ, ਬਾਕੀ ਤੁਹਾਨੂੰ ਹੁਣ ਜਿਹੜੀਆਂ ਵੀ ਸਿਹਤ ਨੂੰ ਲੈ ਕੇ ਵੀਡੀਓਜ਼ ਆ, ਉਹ ਇਸੇ ਪੇਜ ਤੇ ਮਿਲਿਆ ਕਰਨਗੀਆਂ। ਸੋ ਆਹ ਪੇਜ ਨੂੰ ਫੋਲੋ ਕਰ ਲਿਓ ਤੇ ਆਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਧੰਨਵਾਦ।